ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਜੀ ਸਾਡੇ ਚੈਨਲ ਸਮਰੱਥ ਬੁਟੀਕ ਤੇ। ਅੱਜ ਦੀ ਵੀਡੀਓ ਰਹੂਗੀ ਜੀ ਮੱਲ ਕਾਟਨ ਦੇ ਸੂਟ ਨੇ, ਬਹੁਤ ਹੀ ਪਿਆਰੇ ਸੂਟ ਨੇ। ਇਹ ਅੱਜ ਵਾਲੇ ਸੂਟ ਨੇ ਜਿਹੜੇ ਉਹ ਬਿਲਕੁਲ ਵੀ ਛੱਡਣ ਵਾਲੇ ਨਹੀਂ ਹੈਗੇ, ਕਿਉਂਕਿ ਰੂਟੀਨ ਚ ਪਾਉਣ ਵਾਸਤੇ ਆਪਾਂ ਨੂੰ ਕਾਟਨ ਦੁਪੱਟਾ, ਪਿਓਰ ਮੱਲ ਕਾਟਨ ਦੁਪੱਟਾ ਸੂਟ ਨੇ ਜਿਹੜੇ ਉਹ ਲੈ ਕੇ ਆਏ ਆ। ਬਹੁਤ ਵਧੀਆ ਰਹਿਣਗੇ ਜੀ, ਵੀਡੀਓ ਨੂੰ ਸਕਿਪ ਨਾ ਕਰਿਓ, ਵੀਡੀਓ ਨੂੰ ਪਲੀਜ਼ ਧਿਆਨ ਨਾਲ ਦੇਖਿਓ। ਬਹੁਤ ਹੀ ਸੋਹਣੇ ਸੋਹਣੇ ਜਿਹੇ ਜਿਹੜੇ ਇਹਨਾਂ 'ਚ ਕਲਰ ਲੈ ਕੇ ਆਏ ਆ ਆਪਾਂ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰਿਓ ਜੀ। ਇਹ ਜਿਹੜੇ ਸੂਟ ਰਹਿਣਗੇ, ਤੁਸੀਂ ਇਹਨਾਂ ਨੂੰ ਜਿਵੇਂ ਸ਼ਾਰਟ ਸ਼ਰਟ ਦੇ ਨਾਲ ਵੀ ਬਣਵਾ ਸਕਦੇ ਹੋ, ਸਿੰਪਲ ਸਲਵਾਰ ਸੂਟ ਵੀ ਬਣਵਾ ਸਕਦੇ ਹੋ। ਬਾਕੀ ਬਹੁਤ ਸਾਰੀ ਡਿਜ਼ਾਈਨਿੰਗ ਤੁਹਾਨੂੰ ਸਾਡੇ ਪੇਜ ਤੇ ਮਿਲ ਜੂਗੀ। ਤੁਸੀਂ ਕੋਈ ਵੀ ਡਿਜ਼ਾਈਨ ਸਿਲੈਕਟ ਕਰਕੇ ਸਾਨੂੰ ਭੇਜ ਸਕਦੇ ਹੋ ਵੀ ਸਾਨੂੰ ਐਵੇਂ ਦੀ ਡਿਜ਼ਾਈਨਿੰਗ ਸਾਡੇ ਸੂਟ ਤੇ ਕਰਕੇ ਦਿਓ ਜੀ। ਤੁਸੀਂ ਆਪਣਾ ਕੋਈ ਵੀ ਡਿਜ਼ਾਈਨ ਸਾਨੂੰ ਸੈਂਡ ਕਰ ਸਕਦੇ ਹੋ, ਉਹ ਆਪਾਂ ਤੁਹਾਨੂੰ ਤੁਹਾਡੇ ਸੂਟ ਤੇ ਬਣਾ ਕੇ ਦੇਵਾਂਗੇ। ਆਜੋ ਜੀ, ਅੱਗੇ ਆਪਾਂ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਫਸਟ ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋ, ਪੀਚ ਕਲਰ ਦਾ ਬਹੁਤ ਹੀ ਪਿਆਰਾ ਜਿਹਾ ਜਿਹੜਾ ਇਹਦਾ ਪ੍ਰਿੰਟ ਆ। ਪ੍ਰਿੰਟ ਸਾਰਾ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਬਣਿਆ ਹੋਇਆ ਜੀ। ਤੇ ਇਹਦੇ ਨਾਲ ਬਾਟਮ ਵੀ ਬਹੁਤ ਪਿਆਰੀ ਬਣੀ ਹੋਈ ਹੈ ਜੀ, ਬੂਟੀਆਂ ਵਾਲੀ ਬਾਟਮ ਆਊਗੀ, ਕਾਫੀ ਟ੍ਰੈਂਡ 'ਚ ਚੱਲ ਰਹੀ ਹੈ। ਜਿਵੇਂ ਇਹ 'ਚੋਂ ਆਪਾਂ ਪੈਚ ਲੈ ਕੇ ਜਿਵੇਂ ਨੈਕ ਤੇ ਡਿਜ਼ਾਈਨਿੰਗ ਕਰਨੀ ਹੈ, ਬੂਟੀਆਂ ਬਣੀਆਂ ਬਹੁਤ ਸੋਹਣੀਆਂ ਲੱਗਦੀਆਂ ਨੇ ਜੀ ਪੈਚ ਦੇ ਵਿੱਚ। ਐਵੇਂ ਲੱਗਦਾ ਜਿਵੇਂ ਬਲੌਕ ਪ੍ਰਿੰਟਿੰਗ ਕੀਤੀ ਹੁੰਦੀ ਹੈ ਜਾਂ ਪੇਂਟ ਕੀਤਾ ਹੁੰਦਾ। ਬਹੁਤ ਪਿਆਰੀ ਡਿਜ਼ਾਈਨਿੰਗ ਬਣੂਗੀ। ਬਹੁਤ ਹੀ ਪਿਆਰਾ ਜਿਹਾ ਦੁਪੱਟਾ ਜੀ ਇਹਦੇ ਨਾਲ, ਇਹ ਤੁਸੀਂ ਚੈੱਕ ਕਰ ਸਕਦੇ ਹੋ। ਐਵੇਂ ਦਾ ਤੁਹਾਨੂੰ ਦੁਪੱਟਾ ਮਿਲੂਗਾ। ਇਹ ਦੇਖੋ ਤੁਸੀਂ, ਸਾਰੇ ਦੁਪੱਟੇ 'ਚ ਤੁਹਾਨੂੰ ਐਵੇਂ ਦੀ ਪ੍ਰਿੰਟਿੰਗ ਮਿਲੂਗੀ, ਬਾਰਡਰ ਬਣਿਆ ਹੋਇਆ, ਬਹੁਤ ਪਿਆਰਾ ਰਹੂਗਾ ਜੀ ਦੁਪੱਟਾ। ਤੇ ਕਾਫੀ ਕਲਰ ਹੈਗੇ ਨੇ ਆਪਣੇ ਕੋਲੇ, ਕਲਰ ਆਪਸ਼ਨਸ ਬਹੁਤ ਨੇਗੀਆਂ, ਉਹ ਤੁਹਾਨੂੰ ਵਨ ਬਾਈ ਵਨ ਆਪਾਂ ਦਿਖਾਉਣੇ ਆ। ਤੇ ਸਾਰੇ ਜਿਹੜੇ ਸਟੱਫ ਆ ਉਹ ਪੂਰਾ ਵਧੀਆ ਸਟੱਫ ਲੱਗਿਆ ਹੋਇਆ ਜੀ, ਉਹ ਨਾਰਮਲ 500-700 ਵਾਲੀ ਕਾਟਨ ਨਹੀਂ ਹੈਗੀ। ਪ੍ਰਾਈਸ ਤੁਹਾਨੂੰ ਦੱਸ ਰਹੇ ਹਾਂ ਜੀ, 1000 ਪ੍ਰਾਈਸ ਰਹੂਗਾ ਸਾਰਿਆਂ ਦਾ, ਸੇਮ ਪ੍ਰਾਈਸ ਦੇ ਹੀ ਸਾਰੇ ਸੂਟ ਰਹਿਣਗੇ ਜੀ। ਇਹ ਦੇਖੋ ਤੁਸੀਂ, ਇਹ ਵੀ ਬਹੁਤ ਪਿਆਰਾ ਜਿਹੜਾ ਪ੍ਰਿੰਟ ਆ, ਇਹ ਦੇਖੋ ਮੈਂ ਲਾ ਕੇ ਦਿਖਾਉਣੀ ਆ। ਤੇ ਇਹਦੇ ਨਾਲ ਜਿਹੜੀ ਬਾਟਮ ਆਊਗੀ ਜੀ, ਉਹ ਲਾਈਨਾਂ ਵਾਲੀ ਬਾਟਮ ਆਊਗੀ, ਇਹ ਵਾਲੀ ਬਾਟਮ ਆਊਗੀ, ਇਹ ਲਾਈਨਾਂ ਵਾਲੀ ਬਾਟਮ ਹੈ ਜੀ। ਤੇ ਇਹਦਾ ਜਿਹੜਾ ਦੁਪੱਟਾ ਉਹ ਵੀ ਤੁਹਾਨੂੰ ਆਪਾਂ ਦਿਖਾਉਣੇ ਆ ਖੋਲ ਕੇ। ਇਸ ਤਰ੍ਹਾਂ ਲਾਈਨਾਂ ਵਾਲਾ ਜਿਹੜਾ ਇਹਦੇ ਨਾਲ ਦੁਪੱਟਾ ਰਹੂਗਾ, ਠੀਕ ਹੈ ਜੀ। ਇਹ ਵੀ ਬਹੁਤ ਪਿਆਰਾ ਬਣੂਗਾ। ਜਿਵੇਂ ਇਹ ਸਾਰੇ ਸੂਟ ਡਿਜ਼ਾਈਨਿੰਗ ਕਰਕੇ ਪੈਚ ਲਾ ਕੇ ਬਹੁਤ ਪਿਆਰੇ ਬਣਨਗੇ ਜੀ, ਤੁਸੀਂ ਐਵੇਂ ਵੀ ਰੈਡੀ ਕਰਾ ਸਕਦੇ ਹੋ। ਬਾਕੀ ਜੇ ਤੁਸੀਂ ਬਾਟਮ ਚੋਂ ਪਾਈਪਿੰਗ ਵਗੈਰਾ ਲੈ ਕੇ ਵੀ ਹਨਾ ਆਪਣੀ ਜਿਹੜੀ ਲਾ ਸਕਦੇ ਹੋ, ਲਾਈਨਿੰਗ ਵਾਲੀ ਪਾਈਪਿੰਗ ਲੱਗੀ ਵੀ ਬਹੁਤ ਪਿਆਰੀ ਲੱਗੂਗੀ। ਜੇ ਤੁਸੀਂ ਲੈਸ ਨਹੀਂ ਐਡ ਕਰਨਾ ਚਾਹੁੰਦੇ ਤਾਂ ਇਹ ਵੀ ਵਧੀਆ ਲੱਗੂ। ਇਹ ਆ ਗਿਆ ਜੀ ਜਿਹੜਾ ਆਪਾਂ ਹੁਣ ਪੀਚ ਜਿਹਾ ਆਪਾਂ ਪ੍ਰਿੰਟ ਦਿਖਾਇਆ ਗਾਜਰੀ ਟੋਨ ਤੇ, ਜਿਹੜੇ ਸੇਮ ਕਲਰ ਤੁਹਾਨੂੰ ਸਕਰੀਨ ਤੇ ਸ਼ੋ ਹੋ ਰਹੇ ਨੇ ਸੇਮ ਹੀ ਸੂਟਾਂ ਦੇ ਨੇ। ਇਹ ਨਹੀਂ ਹੈਗਾ ਸਕਰੀਨ 'ਚ ਕੁਝ ਹੋਰ ਦਿਖ ਰਿਹਾ ਤੇ ਰੀਅਲ 'ਚ ਕੁਝ ਹੋਰ ਨੇ। ਇਹ ਵਾਲੀ ਪ੍ਰਿੰਟਿੰਗ ਆਊਗੀ, ਬਹੁਤ ਪਿਆਰੀ ਪ੍ਰਿੰਟਿੰਗ ਹੈ ਜੀ, ਬਹੁਤ ਹੀ ਜਿਹੜਾ ਯੂਨੀਕ ਜਿਹਾ ਪ੍ਰਿੰਟ ਰਹੂਗਾ ਇਹ। ਨਾਲ ਇਹਦੇ ਸੇਮ ਲਾਈਨਿੰਗ ਵਾਲੀ ਬਾਟਮ ਆਊਗੀ ਤੇ ਲਾਈਨਿੰਗ ਵਾਲਾ ਹੀ ਦੁਪੱਟਾ ਮਿਲੂਗਾ। ਦੁਪੱਟਾ ਤੁਹਾਨੂੰ ਸਾਰਾ ਜਿਹੜਾ ਨਾ ਖੁੱਲੇ ਡੁੱਲੇ ਦੁਪੱਟੇ ਮਿਲਣਗੇ, 2.5 ਮੀਟਰ ਦੇ ਦੁਪੱਟੇ ਰਹਿਣਗੇ ਜੀ। ਦੇਖੋ ਤੁਸੀਂ ਕਿੰਨਾ ਖੁੱਲਾ ਡੁੱਲਾ ਹੈ।
ਮੇਰੀ ਹਾਈਟ ਹੈ ਜਿਹੜੀ 5'7 ਆ, ਤੁਸੀਂ ਮੇਰੇ ਵੇਅਰ ਕੀਤਾ ਵੀ ਦੇਖ ਸਕਦੇ ਹੋ ਦੁਪੱਟਾ। ਕੋਈ ਇਸ਼ੂ ਨਹੀਂ ਹੈ, ਕੋਈ ਛੋਟਾ ਨਹੀਂ ਲੱਗ ਰਿਹਾ। ਬਹੁਤ ਵਧੀਆ ਖੁੱਲੇ ਖੁੱਲੇ ਡੁੱਲੇ ਦੁਪੱਟੇ ਆਉਂਦੇ ਆ। ਤੇ ਇਹ ਵਾਲੀ ਪ੍ਰਿੰਟਿੰਗ ਵੀ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਹੈ ਜੀ। ਇਹ ਦੇਖੋ ਤੁਸੀਂ, ਇਹਨੂੰ ਵੀ ਤੁਸੀਂ ਜੇ ਹਨਾ ਹਾਈਲਾਈਟ ਕਰੋਗੇ, ਯੈਲੋ ਦੇ ਨਾਲ ਹਾਈਲਾਈਟ ਕਰੋਗੇ, ਬਹੁਤ ਪਿਆਰਾ ਬਣਨ ਵਾਲਾ ਜੀ ਸੂਟ। ਜਿਹੜੇ ਹਨਾ ਸੂਟਾਂ 'ਚ ਜਾਨ ਪੈਂਦੀ ਹੈ ਜੀ, ਉਹ ਸਟਿਚਿੰਗ ਤੋਂ ਬਾਅਦ ਹੀ ਪੈਂਦੀ ਹੈ। ਅਸਲ ਜਿਹੜਾ ਹਨਾ ਬਣਦਾ ਸੂਟ, ਉਹ ਸਟਿਚਿੰਗ ਤੋਂ ਬਾਅਦ ਹੀ ਬਣਦਾ। ਪਹਿਲਾਂ ਸਿਰਫ ਫੈਬਰਿਕ ਹੁੰਦਾ ਤੇ ਉਸ ਤੋਂ ਬਾਅਦ ਬਹੁਤ ਹੀ ਪਿਆਰਾ ਬਣ ਜਾਂਦਾ ਜੀ ਸੂਟ। ਇਹ ਦੇਖੋ ਤੁਸੀਂ, ਇਹਦੀ ਪ੍ਰਿੰਟਿੰਗ ਚੈੱਕ ਕਰ ਸਕਦੇ ਹੋ। ਦੁਪੱਟੇ ਦੀ ਪ੍ਰਿੰਟਿੰਗ ਇਹ ਵਾਲੀ ਰਹੂਗੀ। ਪਨਾ ਵੀ ਬਹੁਤ ਚੌੜਾ, ਇਹ ਨਹੀਂ ਹੈਗਾ ਵੀ ਪਨਾ ਘੱਟ ਹੋਊਗਾ ਜਾਂ ਛੋਟਾ ਦੁਪੱਟਾ ਹੋਊਗਾ, ਐਵੇਂ ਦਾ ਕੁਝ ਨਹੀਂ ਹੋਊਗਾ ਜੀ। ਬਹੁਤ ਪਿਆਰਾ ਜਿਹੜਾ ਸੂਟ ਬਣੂਗਾ। ਅੱਗੇ ਆ ਗਈ ਜੀ ਇਹ ਵਾਲੀ ਪ੍ਰਿੰਟਿੰਗ। ਇਹ ਦੇਖੋ ਤੁਸੀਂ, ਸਾਰੇ ਸੇਮ ਸਟੱਫ ਦੇ ਨੇ, ਸੇਮ ਪ੍ਰਾਈਸ ਦੇ ਨੇ, 1000 ਪ੍ਰਾਈਸ ਰਹੂਗਾ। ਇਹ ਵਾਲਾ ਪ੍ਰਿੰਟ ਵੀ ਬਹੁਤ ਪਿਆਰਾ ਬਣਿਆ ਹੋਇਆ ਜੀ। ਇਹਦੀ ਬਾਟਮ ਐਵੇਂ ਲਾਈਨਾਂ ਵਾਲੀ ਆਊਗੀ ਜੀ, ਲਾਈਨਾਂ ਵਾਲੀ ਬਾਟਮ ਆ ਤੇ ਇਹਦਾ ਦੁਪੱਟਾ ਐਵੇਂ ਦਾ ਆਊਗਾ ਜੀ, ਇਹ ਵਾਲੀ ਪ੍ਰਿੰਟਿੰਗ ਦਾ ਦੁਪੱਟਾ। ਬਾਕੀ ਜੇ ਤੁਹਾਨੂੰ ਇੱਕ ਤੋਂ ਵੱਧ ਸੂਟ ਚਾਹੀਦੇ ਨੇ ਇੱਕ ਹੀ ਕਲਰ ਪ੍ਰਿੰਟ ਦੇ ਵਿੱਚ, ਤਾਂ ਤੁਸੀਂ ਉਹ ਵੀ ਬਣਾ ਸਕਦੇ ਹੋ, ਮਿਲ ਜਾਣਗੇ ਤੁਹਾਨੂੰ। ਇੱਕ ਵਾਰ ਤੁਸੀਂ ਸਾਨੂੰ ਮੈਸੇਜ ਕਰਿਓ। ਜਿਵੇਂ ਸਟਾਰਟਿੰਗ 'ਚ ਆਪਾਂ ਪੀਚ ਕਲਰ ਦਿਖਾਇਆ ਸੀ, ਇਹ ਵੀ ਬਹੁਤ ਸੋਹਣਾ ਬਣਨ ਵਾਲਾ ਪ੍ਰਿੰਟ ਹੈ, ਤੁਸੀਂ ਚੈੱਕ ਕਰ ਸਕਦੇ ਹੋ। ਇਸ ਤਰ੍ਹਾਂ ਦੀ ਪ੍ਰਿੰਟਿੰਗ ਰਹੂਗੀ ਜੀ ਇਸ ਦੇ ਵਿੱਚ ਤੇ ਬੂਟੀ ਵਾਲੀ ਬਾਟਮ ਰਹੂਗੀ, ਬੂਟੀ ਵਾਲੀ ਬਾਟਮ ਹੈ ਜੀ ਤੇ ਨਾਲ ਹੀ ਬਹੁਤ ਹੀ ਪਿਆਰਾ ਜਿਹਾ ਦੁਪੱਟਾ ਰਹੂਗਾ। ਸਾਰੇ ਦੁਪੱਟੇ 'ਚ ਤੁਸੀਂ ਡਿਜ਼ਾਈਨਿੰਗ ਚੈੱਕ ਕਰ ਸਕਦੇ ਹੋ, ਬਹੁਤ ਹੀ ਵਧੀਆ ਜੀ ਡਿਜ਼ਾਈਨਿੰਗ ਆ। ਇਹ ਦੇਖੋ ਤੁਸੀਂ, ਬਹੁਤ ਸੋਹਣੇ ਪ੍ਰਿੰਟ ਨੇ ਜੀ। ਜੇ ਤੁਹਾਨੂੰ ਕੋਈ ਵੀ ਸੂਟ ਪਸੰਦ ਆ ਰਿਹਾ, ਪਲੀਜ਼ ਜਲਦੀ ਸਕਰੀਨਸ਼ਾਟ ਲੈ ਕੇ ਤੁਸੀਂ ਸਾਨੂੰ ਸੈਂਡ ਕਰ ਸਕਦੇ ਹੋ। ਸਾਡੇ WhatsApp number screen ਤੇ ਸ਼ੋ ਹੋ ਰਿਹਾ, ਉੱਤੇ ਸਾਨੂੰ ਭੇਜ ਸਕਦੇ ਹੋ ਜੀ। ਓਕੇ ਜੀ, ਸਤਿ ਸ਼੍ਰੀ ਅਕਾਲ ਜੀ, ਫਿਰ ਮਿਲਦੇ ਹਾਂ ਨਵੀਂ ਵੀਡੀਓ 'ਚ।